ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਉੱਤੇ। ਇੱਥੇ ਅਸੀਂ ਲੈ ਕੇ ਆਉਂਦੇ ਹਾਂ ਪੰਜਾਬੀ ਸਿਤਾਰਿਆਂ ਦੀਆਂ ਉਹਨਾਂ ਅਣਸੁਣੀ ਕਹਾਣੀਆਂ ਜੋ ਸਾਨੂੰ ਸਿਖਾਉਂਦੀਆਂ ਹਨ ਕਿ ਅਸਲ ਸਫਲਤਾ ਕਿਹਨੂੰ ਕਹਿੰਦੇ ਹਨ। ਅੱਜ ਦੀ ਵੀਡੀਓ ਵਿੱਚ ਗੱਲ ਹੋਵੇਗੀ ਇੱਕ ਐਸੀ ਔਰਤ ਦੀ ਜਿਸ ਨੇ ਆਪਣੇ ਪਤੀ ਨੂੰ ਸਿਰਫ ਪਿਆਰ ਨਹੀਂ ਦਿੱਤਾ, ਸਗੋਂ ਉਸ ਦੀ ਜ਼ਿੰਦਗੀ ਦੇ ਹਰ ਮੋੜ ਤੇ ਉਸ ਦਾ ਹੌਸਲਾ ਬਣੀ ਰਹੀ। ਇਹ ਕਹਾਣੀ ਹੈ ਪੰਜਾਬ ਦੇ ਮਸ਼ਹੂਰ ਗਾਇਕ Rajvir Jawanda ਦੀ ਪਤਨੀ ਦੀ, ਉਹ ਔਰਤ ਜਿਸ ਨੇ ਰਾਜਵੀਰ ਦੇ ਸੁੱਖ ਦੁੱਖ ਦੇ ਵਿੱਚ ਉਸ ਦਾ ਸਾਥ ਦਿੱਤਾ। Rajvir Jawanda ਉਹ ਨਾਮ ਜਿਸ ਨੇ ਪੰਜਾਬੀ ਸੰਗੀਤ ਜਗਤ ਨੂੰ ਕੰਗਣੀ, ਜੰਮੇ ਨਾਲ ਅਤੇ ਲੋਕਾਂ ਤੱਥ ਵਰਗੇ ਹਿੱਟ ਗੀਤ ਦਿੱਤੇ। ਉਹ ਇੱਕ ਸਮੇਂ ਪੰਜਾਬ ਪੁਲਿਸ ਵਿੱਚ ਵੀ ਕਾਂਸਟੇਬਲ ਵਜੋਂ ਨੌਕਰੀ ਕਰਦਾ ਸੀ। ਸੰਗੀਤ ਦਾ ਜਨੂੰਨ ਇੰਨਾ ਵੱਡਾ ਸੀ ਕਿ ਉਸ ਨੇ ਨੌਕਰੀ ਛੱਡ ਕੇ ਆਪਣੇ ਸੁਪਨੇ ਪਿੱਛੇ ਜਾਣ ਦਾ ਫੈਸਲਾ ਕੀਤਾ। ਉਸ ਸਮੇਂ ਜਦੋਂ Rajvir Jawanda ਨੇ ਨੌਕਰੀ ਛੱਡੀ, ਪਰਿਵਾਰ ਦੇ ਕਈ ਮੈਂਬਰਾਂ ਨੂੰ ਡਰ ਸੀ ਕਿ ਇਹ ਫੈਸਲਾ ਸਹੀ ਹੈ ਜਾਂ ਨਹੀਂ, ਪਰ ਇੱਕ ਔਰਤ ਸੀ ਜੋ ਉਸ ਦੇ ਨਾਲ ਚਟਾਨ ਵਾਂਗ ਖੜੀ ਰਹੀ, ਅਸ਼ਵਿੰਦਰ ਕੌਰ। ਉਸਨੇ ਕਿਹਾ, "ਜੇ ਤੁਹਾਨੂੰ ਆਪਣੇ ਸੁਪਨੇ ਤੇ ਭਰੋਸਾ ਹੈ ਤਾਂ ਮੈਨੂੰ ਵੀ ਤੇਰੇ ਤੇ ਵਿਸ਼ਵਾਸ ਹੈ।" ਇਹ ਉਹ ਸਭ ਸਮਰਥਨ ਸੀ ਜਿਸ ਨੇ ਰਾਜਵੀਰ ਨੂੰ ਹਿੰਮਤ ਦਿੱਤੀ ਤੇ ਆਪਣੇ ਸੁਪਨੇ ਵੱਲ ਵਧਿਆ। ਹੌਲੀ-ਹੌਲੀ ਉਹ ਮਿਊਜ਼ਿਕ ਇੰਡਸਟਰੀ ਦਾ ਇੱਕ ਚਮਕਦਾ ਸਿਤਾਰਾ ਬਣ ਗਿਆ। ਰਾਜਵੀਰ ਤੇ ਅਸ਼ਵਿੰਦਰ ਦਾ ਵਿਆਹ ਇੱਕ ਸਧਾਰਨ ਪੰਜਾਬੀ ਰੀਤੀ ਰਿਵਾਜਾਂ ਨਾਲ ਹੋਇਆ। ਦੋਵੇਂ ਜਣੇ ਲੁਧਿਆਣੇ ਦੇ ਜਗਰਾਉਂ ਨੇੜੇ ਪਿੰਡ ਪੋਨਾ ਨਾਲ ਸੰਬੰਧਿਤ ਸਨ। ਉਹ ਮੋਹਾਲੀ ਵਿੱਚ ਆਪਣੀ ਮਾਂ, ਇੱਕ ਬੇਟੇ ਤੇ ਇੱਕ ਬੇਟੀ ਨਾਲ ਰਹਿੰਦੇ ਸਨ। ਰਾਜਵੀਰ ਅਕਸਰ ਆਪਣੇ ਸੋਸ਼ਲ ਮੀਡੀਆ ਉੱਤੇ ਪਰਿਵਾਰ ਨਾਲ ਬਿਤਾਏ ਪਲ ਸਾਂਝੇ ਕਰਦਾ ਰਹਿੰਦਾ ਸੀ, ਕਦੇ ਬੱਚਿਆਂ ਨਾਲ ਖੇਡਦੇ ਹੋਏ, ਕਦੇ ਪਤਨੀ ਨਾਲ ਹਾਸਿਆਂ ਖੇਡੀਆਂ ਕਰਦਾ ਹੋਇਆ। ਉਸ ਦੀਆਂ ਤਸਵੀਰਾਂ ਇੱਕ ਗੱਲ ਹਮੇਸ਼ਾ ਸਾਫ਼ ਦਿਸਦੀ ਹੈ, ਅਸ਼ਵਿੰਦਰ ਕੌਰ ਉਸ ਦੀ ਸੱਚੀ ਸਾਥੀ ਸੀ। ਉਹ ਘਰ ਸੰਭਾਲਦੀ ਸੀ, ਬੱਚਿਆਂ ਦੀ ਪੜ੍ਹਾਈ ਧਿਆਨ ਦਿੰਦੀ ਸੀ, ਰਾਜਵੀਰ ਦੇ ਟੂਰਾਂ ਤੇ ਗੀਤਾਂ ਦੇ ਸ਼ਡਿਊਲ ਦਾ ਖਿਆਲ ਰੱਖਦੀ ਸੀ। ਪਰ ਦੋਸਤੋ, ਜਿਵੇਂ ਖੁਸ਼ੀਆਂ ਆਉਂਦੀਆਂ ਨੇ, ਤਿਵੇਂ ਹੀ ਕਈ ਵਾਰ ਦੁੱਖ ਵੀ ਆ ਜਾਂਦੇ ਨੇ। 27 ਸਤੰਬਰ 2025 ਨੂੰ Rajvir Jawanda ਦਾ ਹਿਮਾਚਲ ਪ੍ਰਦੇਸ਼ ਨੇੜੇ ਇੱਕ ਭਿਆਨਕ ਐਕਸੀਡੈਂਟ ਹੋਇਆ। ਇਹ ਖਬਰ ਆਉਂਦੇ ਹੀ ਸਾਰਾ ਪੰਜਾਬ ਸਹਿਮ ਗਿਆ। ਰਾਜਵੀਰ ਨੂੰ ਗੰਭੀਰ ਸੱਟਾਂ ਲੱਗੀਆਂ ਤੇ ਉਹ ਵੈਂਟੀਲੇਟਰ ਤੇ ਚਲਾ ਗਿਆ। ਉਸ ਸਮੇਂ ਹਸਪਤਾਲ ਦੇ ਬਾਹਰ ਹਜ਼ਾਰਾਂ ਪ੍ਰਸ਼ੰਸਕ ਵਾਹਿਗੁਰੂ ਅੱਗੇ ਅਰਦਾਸ ਕਰ ਰਹੇ ਸਨ, ਪਰ ਹਸਪਤਾਲ ਦੇ ਅੰਦਰ ਇੱਕ ਔਰਤ ਅਜੇ ਵੀ ਆਪਣੇ ਪਤੀ ਦਾ ਹੱਥ ਫੜ ਕੇ ਕਹਿ ਰਹੀ ਸੀ, "ਤੂੰ ਜਿੱਤੇਂਗਾ ਰਾਜਵੀਰ, ਤੂੰ ਵਾਪਸ ਆਵੇਂਗਾ।" ਉਹ ਔਰਤ ਸੀ ਅਸ਼ਵਿੰਦਰ ਕੌਰ। ਉਸਨੇ ਹੌਸਲਾ ਨਹੀਂ ਹਾਰਿਆ। ਉਹ ਹਰ ਦਿਨ ਡਾਕਟਰਾਂ ਨਾਲ ਗੱਲ ਕਰਦੀ, ਪਰਿਵਾਰ ਨੂੰ ਸੰਭਾਲਦੀ ਅਤੇ ਆਪਣੇ ਬੱਚਿਆਂ ਨੂੰ ਉਮੀਦ ਦਿੰਦੀ ਰਹੀ। ਇਹੋ ਜਿਹੀ ਪਤਨੀ ਹਰ ਕਿਸੇ ਨੂੰ ਨਹੀਂ ਮਿਲਦੀ। ਉਹ ਸਿਰਫ ਰਾਜਵੀਰ ਦੀ ਪਤਨੀ ਨਹੀਂ ਸੀ, ਸਗੋਂ ਉਸ ਦੀ ਤਾਕਤ ਸੀ, ਉਸ ਦਾ ਵਿਸ਼ਵਾਸ ਸੀ। ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਰਾਜਵੀਰ ਸਾਡੇ ਵਿੱਚੋਂ ਚਲਾ ਗਿਆ। ਉਸ ਦੀ ਪਤਨੀ ਅੱਜ ਵੀ ਉਸ ਦੀਆਂ ਯਾਦਾਂ ਨਾਲ ਜੀ ਰਹੀ ਹੈ। ਉਹ ਹਮੇਸ਼ਾ ਕਹਿੰਦੀ ਸੀ, "ਰਾਜਵੀਰ ਮੇਰਾ ਮਾਣ ਹੈ, ਮੈਂ ਉਸ ਦੀ ਯਾਦ ਨਾਲ ਹੀ ਜੀਵਾਂਗੀ।" ਦੋਸਤੋ, ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਸਫਲ ਮਰਦ ਦੇ ਪਿੱਛੇ ਇੱਕ ਇਹੋ ਜਿਹੀ ਔਰਤ ਦਾ ਹੱਥ ਹੁੰਦਾ ਹੈ ਜੋ ਕਦੇ ਦਿਖਾਈ ਨਹੀਂ ਦਿੰਦੀ, ਪਰ ਹਮੇਸ਼ਾ ਸਾਥ ਦਿੰਦੀ ਹੈ। ਇਹੀ ਹੈ ਅਸਲੀ ਪੰਜਾਬੀ ਔਰਤ ਦੀ ਤਾਕਤ। ਵਾਹਿਗੁਰੂ Rajvir Jawanda ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਤੇ ਉਸ ਦੇ ਪਰਿਵਾਰ ਨੂੰ ਇਹ ਦੁੱਖ ਸਹਿਣ ਦੀ ਹਿੰਮਤ ਦੇਵੇ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ, Rajvir Jawanda ਦਾ ਕਿਹੜਾ ਗੀਤ ਤੁਹਾਡੇ ਦਿਲ ਨੂੰ ਸਭ ਤੋਂ ਵੱਧ ਛੂਹ ਗਿਆ ਅਤੇ ਕੀ ਤੁਹਾਡੇ ਜੀਵਨ ਵਿੱਚ ਕੋਈ ਐਸੀ ਔਰਤ ਹੈ ਜੋ ਹਰ ਸਮੇਂ ਤੁਹਾਡਾ ਸਾਥ ਦਿੰਦੀ ਹੈ? ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਅਸੀਂ ਹਰ ਰੋਜ਼ ਲੈ ਕੇ ਆਉਂਦੇ ਹਾਂ ਪੰਜਾਬੀ ਸਿਤਾਰਿਆਂ ਦੀਆਂ ਸੱਚੀਆਂ ਤੇ ਪ੍ਰੇਰਕ ਕਹਾਣੀਆਂ। ਧੰਨਵਾਦ ਜੀ, ਵਾਹਿਗੁਰੂ ਸਭ ਉੱਤੇ ਮਿਹਰ ਕਰੇ। ਮਿਲਦੇ ਹਾਂ ਨਵੀਂ ਵੀਡੀਓ ਤੇ ਨਵੀਂ ਅਪਡੇਟ ਨਾਲ। ਧੰਨਵਾਦ ਦੋਸਤੋ।